ਵੇ ਫਕੀਰਾ ਤੇਰੀ ਰਮਜ਼ ਨਿਆਰੀ, ਤੇ ਰੋਜੀ ਲਿਖਦੀ ਹੱਥ ਤੇ ਬਗਾਨਿਆਂ ਦੇ। ਕਈ ਤਾਂ ਦਿੰਦੇ ਮੈਨੂੰ ਨਾਲ ਸ਼ਰਧਾ ਦੇ, ਤੇ ਕਈ ਦਿੰਦੇ ਨੇ ਨਾਲ ਤਾਨਿਆਂ ਦੇ। ਐ ਤੂੰ ਤਾਂ ਫਕੀਰਾ ਸਾਨੂੰ ਬਹੁਤ ਚੰਗੇਰੀ, ਤੇ ਕਦੇ ਮਰਜ਼ੀ ਨਾ ਚੱਲ ਬਗਾਨਿਆਂ ਦੇ।
ਬੋਲ ਲੱਖਾਂ ਦੇ ਦਾਤੇ ਦੀ, ਬੋਲ ਕੋਟਲੀ ਵਾਲੀ ਸਰਕਾਰ ਦੀ, ਬੋਲ ਭੈਰੋਂ ਛੜੀਏ ਦੀ, ਬੋਲ ਕਾਲਕਾ ਰਾਣੀ ਦੀ, ਬੋਲ ਮਾਂ ਮਸਾਣੀ ਦੀ, ਬੋਲ ਸ਼ਾਮ ਮੋਹਣੀ ਦੀ, ਬੋਲ ਕੰਨਿਆ ਦੇਵੀ ਦੀ, ਬੋਲ ਦੁਰਗਾ ਸ਼ਕਤੀ ਦੀ, ਬੋਲ ਵਿਸ਼ਨੂੰ ਭਗਵਾਨ ਦੀ, ਬੋਲ ਮਾਂ ਪਾਰਵਤੀ ਦੀ, ਬੋਲ ਨੰਦੀ ਮਹਾਰਾਜ ਦੀ।
ਬੋਲ ਆਈ ਹੋਈ ਸੰਗਤ ਦੀ, ਬੋਲ ਸਾਜੀਆਂ ਨਵਾਜੀਆਂ ਦੀ, ਬੋਲ ਨਗਰ ਖੇੜੇ ਦੀ, ਬੋਲ ਭਾਗੋ ਜਿੰਨੀ ਦੀ। ਬੋਲ ਬਾਬੇ ਖਵਾਜੇ ਵਲੀ ਦੀ, ਬੋਲ ਬਾਬੇ ਖਾਨ ਢੋਡੇ ਦੀ, ਬੋਲ ਸਾਜੀਆਂ ਨਵਾਜੀਆਂ ਦੀ, ਬੋਲ ਜੱਗ ਦੇ ਚਿਰਾਗਾਂ ਦੀ। ਹਾਂ ਪੁੱਤ ਓਏ, ਕੀ ਹੁਕਮ ਹੈ ਬਾਬੇ ਦਾ? ਬਾਬਾ ਕਹਿੰਦਾ ਜਾ ਓਏ, ਕਹਿੰਦਾ ਭਾਈ ਦੀਵਾਨ ਮਨਜ਼ੂਰ। ਪੀਰ ਕਹਿੰਦਾ ਜਾ ਓਏ, ਸੇਵਾਦਾਰਾਂ ਦੀ ਕਹਿੰਦਾ ਸੇਵਾ ਮਨਜ਼ੂਰ। ਬਾਬਾ ਕਹਿੰਦਾ ਸਾਜੀਆਂ ਦੇ ਸਾਜ਼ ਮਨਜ਼ੂਰ। ਬਾਬਾ ਕਹਿੰਦਾ ਜਾ ਓਏ, ਕਹਿੰਦਾ ਕੋਈ ਜਿਹੋ ਜਿਹੀ ਨੀਤ ਮੁਰਾਦ ਲੈ ਕੇ ਆ ਗਿਆ, ਜਾ ਕਹਿੰਦਾ ਉਹਦੇ ਫਲ ਲੈ ਕੇ ਵਾਪਸ। ਬਾਬਾ ਕਹਿੰਦਾ ਜਾ ਓਏ, ਜੋ ਕੋਈ ਮੈਨੂੰ ਕਹਿੰਦਾ ਮਿੱਠੀ ਤਮਸਖਰੀ ਵੀ ਕਰ ਗਿਆ, ਜਾ ਕਹਿੰਦਾ ਉਹ ਵੀ ਭਰ ਕੇ ਵਗ ਗਿਆ। ਜਾ ਓਏ, ਕਹਿੰਦਾ ਸਭ ਦੇ ਬੇੜੇ ਪਾਰ। ਪੀਰ ਕਹਿੰਦਾ ਜਾ ਓਏ, ਕਹਿੰਦਾ 4 ਮਹੀਨਿਆਂ ਦੇ ਵਿੱਚ ਵਿੱਚ ਕਹਿੰਦਾ ਜ਼ਮੀਨ ਦਾ ਭੰਡਾਰਾ ਲਾਊ। ਪੀਰ ਕਹਿੰਦਾ ਜਾ ਓਏ, ਕਹਿੰਦਾ ਇੱਥੇ ਬੈਠਣ ਨੂੰ ਥਾਂ ਨਹੀਂ ਮਿਲਣਾ। ਪੀਰ ਕਹਿੰਦਾ ਜਾ ਓਏ, 1.5 ਸਾਲ ਦਾ ਹੁਕਮ ਹੈ, ਕਹਿੰਦਾ ਜਾ, ਕਹਿੰਦਾ ਖੁੱਲ੍ਹੀ ਥਾਂ ਤੇ ਭੰਡਾਰਾ ਲੱਗੂਗਾ। ਪੀਰ ਕਹਿੰਦਾ ਜਾ ਓਏ, ਕਹਿੰਦਾ ਮੇਰਾ ਵਿਆਹ ਹੋਊਗਾ ਤੇ ਕਹਿੰਦਾ 3 ਦਿਨ ਭੰਡਾਰਾ ਚੱਲੂਗਾ। ਬਾਬਾ ਕਹਿੰਦਾ ਓਏ, ਕਹਿੰਦਾ ਪਿੱਛੇ ਜਿਹੇ ਹਟਦੀ ਫਿਰਦੀ ਸੀ, ਕਹਿੰਦਾ ਮੇਰੇ 'ਚ ਦਮ ਸੀ, ਮੈਂ ਲੈ ਲਿਆ। ਪੀਰ ਕਹਿੰਦਾ ਜਾ ਓਏ, ਕਹਿੰਦਾ ਪਹਿਲਾਂ ਲੈ ਕੇ ਪਤੰਦਰ ਨਾਲ ਪੰਗੇ ਤੇ ਮਗਰੋਂ ਕਹਿੰਦਾ ਪੈਰ ਪਿੱਛੇ ਨੂੰ ਖਿੱਚ ਲਏ। ਕਹਿੰਦਾ ਮੇਰੇ 'ਚ ਦਮ ਸੀ, ਕਹਿੰਦਾ ਲਿਆਂਦੀ ਉਸੇ ਲੈਣ ਤੇ। ਜਾ ਕਹਿੰਦਾ ਓਏ, ਉਸੇ ਰੰਗਾਂ ਤੇ ਆ ਗਈ। ਜਾ ਕਹਿੰਦਾ ਅੱਜ ਤੋਂ ਬਾਅਦ ਕਹਿੰਦਾ ਬੁੱਲੇ ਸ਼ਾਂਗੇ। ਜਾ ਕਹਿੰਦਾ ਓਏ, ਕੀ ਕਰਨਾ ਹੈ? ਕਹਿੰਦਾ ਕਿਤੇ ਵੀ ਜਾਵੇ, ਮੇਰੇ ਕਹਿੰਦਾ ਸ਼ੱਕਰ ਪਤਾਸੇ ਵੰਡ ਜੇ। ਇੱਕ ਵਾਰੀ ਕਹਿੰਦਾ ਜਾ ਮੇਰੇ ਰੋਜ਼ੇ ਨੂੰ ਸਲਾਮ ਕਰ ਆਵੇ, ਕਹਿੰਦਾ ਜਿੱਧਰ ਮਰਜ਼ੀ ਤੁਰ ਜੇ। ਜਾ ਕਹਿੰਦਾ ਵਾਰੇ ਨਿਆਰੇ ਆ। ਪੀਰ ਕਹਿੰਦਾ ਓਏ, ਜਾ ਕਹਿੰਦਾ ਪੰਜ ਜਾਣਾਂ ਦੇ ਕੰਮ ਬਣ ਗਿਆ ਅੱਜ ਤੋਂ ਇਸ ਗੱਦੀ ਤੇ। ਜਾ ਓਏ, ਕਹਿੰਦਾ ਸਵਾ ਮਹੀਨੇ ਤੋਂ ਪਹਿਲਾਂ ਪਹਿਲਾਂ ਨਜ਼ਾਰਾ ਦੇ ਦੇ।
ਹਾਂ ਪੁੱਤ ਓਏ, ਜਾ ਕਹਿੰਦਾ ਓਏ ਡੱਗਾ ਲਾ ਦੋ। ਬਾਬਾ ਅੱਜ ਕਹਿੰਦਾ ਨੱਚਣ ਆਇਆ, ਨੱਚੂਗਾ।
ਡੱਗਾ ਲਾ ਦੋ। ਡੱਗਾ ਲਾਓ ਮੁੰਡਿਓ। ਅਜੇ ਅਕਬਰ, ਡੱਗਾ ਲਾਓ।
ਸਾਡਾ ਡੱਗੀ।
ਸਾਡਾ ਡੱਗੀ।